ਪਾਣੀਆਂ ਨੇ ਜਿਹੜਾ ਬਹੁਤ ਕਹਿਰ ਮਚਾਇਆ ਹੋਇਆ, ਲੋਕਾਂ ਦੇ ਘਰ ਢਹਿ ਗਏ ਨੇ, ਲੋਕਾਂ ਦੇ ਜਿਹੜੇ ਪਸ਼ੂ ਨੇ ਉਹ ਵੀ ਪਾਣੀਆਂ ਦੇ ਵਿੱਚ ਵਹਿ ਗਏ। ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਪੁਖਤਾ ਪ੍ਰਬੰਧ ਜਿਹੜੇ ਉਹ ਨਹੀਂ ਕੀਤੇ ਗਏ। ਜਿਉਂਦੀਆਂ ਰਹਿਣ ਸਾਡੇ ਪੰਜਾਬ ਦੀਆਂ ਮਾਵਾਂ ਜਿਨ੍ਹਾਂ ਨੇ ਇਹੋ ਜਿਹੇ ਸੂਰਮੇ ਪੈਦਾ ਕੀਤੇ ਨੇ, ਜਿਹੜੇ ਆਪਣੇ ਪੰਜਾਬ ਦੇ ਲੋਕਾਂ ਦਾ ਦਰਦ ਸਮਝਦੇ ਨੇ ਤੇ ਉਹਨਾਂ ਦੇ ਨਾਲ ਭਰਾਵਾਂ ਵਾਂਗ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ।
ਇੱਥੇ ਬਹਾਵ ਇੰਨਾ ਕੁ ਤੇਜ਼ ਹੈ ਪਾਣੀ ਦਾ ਕਿ ਟਰੈਕਟਰ ਤਾਂ ਕਦੀ ਪਾਸ ਹੋ ਹੀ ਨਹੀਂ ਸਕਦਾ ਇੱਥੋਂ। ਬੋਟ ਹੀ ਚਾਹੀਦੀ ਹੈ, ਬਿਨਾਂ ਬੋਟ ਦੇ ਇੱਥੇ ਕੰਮ ਨਹੀਂ ਬਣ ਸਕਦਾ।
ਪ੍ਰਸ਼ਾਸਨ ਕਹਿੰਦਾ ਵੀ ਸਾਡੀਆਂ ਇੱਥੇ ਐਨਡੀਆਰਐਫ ਦੀਆਂ ਟੀਮਾਂ ਲਾਈਆਂ ਹੋਈਆਂ ਨੇ, ਉਹ ਲੋਕਾਂ ਦੀ ਮਦਦ ਕਰ ਰਹੀਆਂ ਨੇ। ਪਿੰਡ ਵਾਲੇ ਕਹਿੰਦੇ ਵੀ ਕੋਈ ਪ੍ਰਸ਼ਾਸਨ ਵੱਲੋਂ ਹੈ ਜਿਹੜੀ ਉਹ ਮਦਦ ਨਹੀਂ ਕੀਤੀ ਜਾ ਰਹੀ। ਕਿਵੇਂ ਦੇਖਦੇ ਹੋ ਪ੍ਰਸ਼ਾਸਨ ਦੇ ਪ੍ਰਬੰਧ ਨੂੰ?
ਦੁੱਖ ਵਾਲੀ ਗੱਲ ਹੈ ਜੀ, ਕਿਉਂਕਿ ਤੁਸੀਂ ਸਰਕਾਰੀ ਪੋਜੀਸ਼ਨ 'ਤੇ ਖੜ੍ਹੇ ਹੋ, ਪੋਜੀਸ਼ਨ ਤੁਹਾਡੇ ਕੋਲ ਸਾਰੇ ਐਸੈਟ ਹੈਗੇ ਨੇ, ਤੁਹਾਡੇ ਕੋਲ ਸਾਰੇ ਇਕਵਿਪਮੈਂਟ ਹੈਗੇ ਨੇ, ਤੁਹਾਨੂੰ ਅੱਗੇ ਆਉਣਾ ਚਾਹੀਦਾ। ਅਸੀਂ ਤਾਂ ਨਾਲ ਮੋਢੇ ਨਾਲ ਮੋਢੇ ਜੋੜੇ ਖੜ੍ਹ ਜਾਂਗੇ ਜੀ, ਪਰ ਤੁਸੀਂ ਅਗਰ ਇਕਵਿਪਮੈਂਟ ਸਾਨੂੰ ਦੇ ਦਿਓ, ਸਾਡਾ ਥੋੜ੍ਹਾ ਕੰਮ ਹੋਰ ਆਸਾਨ ਹੋ ਸਕਦਾ ਜੀ।
ਅਸੀਂ ਯੂਥ ਆ ਨਾ ਪੰਜਾਬ ਦਾ, ਜੇ ਅਸੀਂ ਨਹੀਂ ਅੱਗੇ ਆਵਾਂਗੇ, ਸਾਡੇ ਨਾਲ ਇੰਨਾ ਯੂਥ ਖੜਾ ਹੈ ਪਿੰਡਾਂ ਦਾ ਤੇ ਸਾਡੇ ਨਾਲ ਉਹ ਕੰਮ ਕਰ ਰਹੇ ਨੇ। ਅਸੀਂ ਯੂਥ ਅੱਗੇ ਆ ਰਹੇ ਹਾਂ, ਜੋ ਐਨਰਜੀ ਸਾਡੇ 'ਚ ਹੈ ਅਸੀਂ ਉਹ ਇੱਥੇ ਵਧੀਆ ਜਗ੍ਹਾ ਲਾ ਰਹੇ ਹਾਂ ਕਿ ਲੋਕਾਂ ਨੂੰ ਕੱਢਿਆ ਜਾਵੇ। ਸਰ, ਸਾਡਾ ਪੰਜਾਬ ਹੈ, ਅਗਰ ਅਸੀਂ ਪੰਜਾਬ ਲਈ ਨਹੀਂ ਖੜਾਂਗੇ ਹੋਰ ਕੌਣ ਖੜੂਗਾ?
ਪੰਜਾਬ ਦੇ ਵਿੱਚ ਪਾਣੀਆਂ ਨੇ ਜਿਹੜਾ ਬਹੁਤ ਕਹਿਰ ਮਚਾਇਆ ਹੋਇਆ, ਲੋਕਾਂ ਦੇ ਘਰ ਢਹਿ ਗਏ ਨੇ, ਲੋਕਾਂ ਦੇ ਜਿਹੜੇ ਪਸ਼ੂ ਨੇ ਉਹ ਵੀ ਪਾਣੀਆਂ ਦੇ ਵਿੱਚ ਵਹਿ ਗਏ। ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਪੁਖਤਾ ਪ੍ਰਬੰਧ ਜਿਹੜੇ ਉਹ ਨਹੀਂ ਕੀਤੇ ਗਏ। ਜਿਉਂਦੀਆਂ ਰਹਿਣ ਸਾਡੇ ਪੰਜਾਬ ਦੀਆਂ ਮਾਵਾਂ ਜਿਨ੍ਹਾਂ ਨੇ ਇਹੋ ਜਿਹੇ ਸੂਰਮੇ ਪੈਦਾ ਕੀਤੇ ਨੇ, ਜਿਹੜੇ ਆਪਣੇ ਪੰਜਾਬ ਦੇ ਲੋਕਾਂ ਦਾ ਦਰਦ ਸਮਝਦੇ ਨੇ ਤੇ ਉਹਨਾਂ ਦੇ ਨਾਲ ਭਰਾਵਾਂ ਵਾਂਗ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ। ਕਈ ਸੰਸਥਾ ਨੇ ਜਿਹੜੀਆਂ ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹਾਂ ਦੀ ਮਾਰ ਦੇ ਵਿੱਚ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਦੀ ਮਦਦ ਕਰ ਰਹੀਆਂ ਨੇ। ਤੇ ਸਾਡੇ ਨਾਲ ਅੱਜ ਆਈਓਸੀ ਲੁਧਿਆਣਾ ਦੇ ਮੈਂਬਰ ਨੇ, ਇਹਨਾਂ ਵੱਲੋਂ ਵੀ ਹੈਲਪ ਕੀਤੀ ਜਾ ਰਹੀ ਹੈ। ਪੁੱਛਦੇ ਹਾਂ ਵੀ ਅੱਜ ਕਿੱਥੇ ਕਿੱਥੇ ਇਹ ਜਾ ਚੁੱਕੇ ਨੇ ਤੇ ਕੀ ਜਿਹੜੇ ਕੰਮ ਨੇ ਇਹਨਾਂ ਵੱਲੋਂ ਕੀਤੇ ਜਾ ਰਹੇ ਨੇ। ਬਾਈ ਜੀ, ਪਹਿਲਾਂ ਤਾਂ Riyasat News ਤੋਂ ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ। ਇਹ ਅਸੀਂ ਪਹਿਲੇ ਜੀ ਤਿੰਨ ਦਿਨ ਲਾਏ ਜੀ ਅਜਨਾਲੇ ਦੇ ਕੋਲ, ਅੰਮ੍ਰਿਤਸਰ ਦੇ ਕੋਲ। ਅਸੀਂ ਅਜਨਾਲਾ ਤੋਂ ਸਾਨੂੰ ਫੋਨ ਆਇਆ ਸੀ ਅਤੇ ਤਿੰਨ ਦਿਨ ਅਸੀਂ ਅਜਨਾਲੇ ਲਾ ਕੇ ਆਏ ਹਾਂ ਜੀ। ਉੱਥੇ ਘੱਟੋ ਘੱਟ ਚਾਲੀ ਕੁ ਪਿੰਡ ਸੀਗੇ ਜਿਹੜੇ ਪਾਣੀ ਅੰਦਰ ਸੀਗੇ। ਉਹ ਵੀਹ ਤੋਂ ਪੱਚੀ ਪਿੰਡ ਤਾਂ ਜੀ ਇਹ ਸੀ ਜਿੱਥੇ ਜਿੱਥੇ ਆਪਾਂ ਟਰੈਕਟਰ ਟਰਾਲੀ ਥਰੂ ਉੱਥੇ ਪਹੁੰਚ ਸਕਦੇ ਹਾਂ। ਬਾਕੀ ਪੰਦਰਾਂ ਕੁ ਪਿੰਡ ਜੀ ਸੀਗੇ ਜਿਹੜੇ ਇੱਥੇ ਮਤਲਬ ਜਿੱਦਾਂ ਪਾਣੀ ਬਹੁਤ ਜ਼ਿਆਦਾ ਸੀ, ਜਿੱਥੇ ਬਿਨਾਂ ਬੋਟ ਦੇ ਅਸੀਂ ਸਫ਼ਰ ਨਹੀਂ ਕਰ ਸਕਦੇ। ਫਿਰ ਅਸੀਂ ਕੋਸ਼ਿਸ਼ ਕੀਤੀ ਜੀ ਬੋਟ ਮੰਗਵਾ ਕੇ ਆਪਾਂ ਉਹ ਦਸ ਤੋਂ ਬਾਰਾਂ ਪਿੰਡ ਅਸੀਂ ਕਵਰ ਕਰੀਏ। ਹੁਣ ਤਿੰਨ ਚਾਰ ਦਿਨ ਅਜਨਾਲੇ ਕਵਰ ਕਰਨ ਤੋਂ ਬਾਅਦ ਅੱਜ ਅਸੀਂ ਪਹੁੰਚੇ ਫਜ਼ਿਲਕੇ। ਬਾਈ ਉਹਨਾਂ ਦਾ ਫੋਨ ਆਇਆ ਸੀ, ਬਾਈ ਫਜ਼ਿਲਕੇ ਪਹੁੰਚੋ, ਫਜ਼ਿਲਕੇ ਬਹੁਤ ਪਾਣੀ ਖੜ੍ਹਾ। ਅਤੇ ਸੱਚੀ ਮੁੱਚੀ ਗੱਲ ਦੱਸਾਂ, ਪਾਣੀ ਬਹੁਤ ਜ਼ਿਆਦਾ ਖੜ੍ਹਾ ਜੀ। ਇੱਥੇ ਬਹਾਵ ਇੰਨਾ ਕੁ ਤੇਜ਼ ਹੈ ਪਾਣੀ ਦਾ ਕਿ ਟਰੈਕਟਰ ਤਾਂ ਕਦੀ ਪਾਸ ਹੋ ਹੀ ਨਹੀਂ ਸਕਦਾ ਇੱਥੋਂ। ਬੋਟ ਹੀ ਚਾਹੀਦੀ ਹੈ, ਬਿਨਾਂ ਬੋਟ ਦੇ ਇੱਥੇ ਕੰਮ ਨਹੀਂ ਬਣ ਸਕਦਾ। ਬਾਈ ਉਹਨਾਂ ਨਾਲ ਹੁਣੇ ਗੱਲ ਕੀਤੀ, ਉਹ ਦੱਸਦੇ ਨੇ ਜੀ ਪ੍ਰਸ਼ਾਦੇ ਦੀ ਬਹੁਤ ਦਿੱਕਤ ਆ ਰਹੀ ਹੈ ਜੀ, ਪ੍ਰਸ਼ਾਦੇ ਅਤੇ ਪਸ਼ੂਆਂ ਦਾ ਚਾਰਾ।
ਹੁਣ ਸਾਡੀ ਜੀ ਸਾਡੀ ਟੀਮ ਵੱਲੋਂ ਪੁਰਜੋਰ ਕੋਸ਼ਿਸ਼ ਰਹੇਗੀ ਜੀ, ਬੋਟ ਮੰਗਾ ਕੇ, ਇੱਕ ਸਾਡੀ ਬੋਟ ਅੱਧੇ ਘੰਟੇ ਘੰਟੇ 'ਚ ਪਹੁੰਚ ਜਾਏਗੀ ਜੀ। ਅਗਲੀ ਬੋਟ ਸਾਡੀ ਕੱਲ੍ਹ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚ ਜਾਵੇ। ਸਾਡੀ ਟੀਮ ਦੀ ਪੁਰਜੋਰ ਕੋਸ਼ਿਸ਼ ਰਹੇਗੀ ਜੀ ਕਿ ਜਿਹੜੇ ਪਿੰਡਾਂ ਦੇ ਖਾਣਾ ਨਹੀਂ ਪਹੁੰਚ ਪਾਇਆ, ਪਹਿਲੇ ਖਾਣਾ ਪਹੁੰਚਾਇਆ ਜਾਵੇ ਜੀ। ਖਾਣਾ ਪਹੁੰਚੇਗਾ ਤਾਂ ਗੱਲ ਬਣੇਗੀ ਜੀ, ਉਸ ਤੋਂ ਬਾਅਦ ਚਾਰੇ 'ਤੇ ਅਸੀਂ ਫੋਕਸ ਕਰਾਂਗੇ ਜੀ।
ਤੇ ਬਾਈ ਜੀ, ਪ੍ਰਸ਼ਾਸਨ ਕਹਿੰਦਾ ਵੀ ਸਾਡੀਆਂ ਇੱਥੇ ਐਨਡੀਆਰਐਫ ਦੀਆਂ ਟੀਮਾਂ ਲਾਈਆਂ ਹੋਈਆਂ ਨੇ, ਉਹ ਲੋਕਾਂ ਦੀ ਮਦਦ ਕਰ ਰਹੀਆਂ ਨੇ। ਪਿੰਡ ਵਾਲੇ ਕਹਿੰਦੇ ਵੀ ਕੋਈ ਪ੍ਰਸ਼ਾਸਨ ਵੱਲੋਂ ਹੈ ਜਿਹੜੀ ਉਹ ਮਦਦ ਨਹੀਂ ਕੀਤੀ ਜਾ ਰਹੀ। ਕਿਵੇਂ ਦੇਖਦੇ ਹੋ ਪ੍ਰਸ਼ਾਸਨ ਦੇ ਪ੍ਰਬੰਧ ਨੂੰ?
ਨਹੀਂ, ਐਨ ਡੀ ਆਰ ਐਫ ਦੀ ਜਿਹੜੀ ਟੀਮ ਜਿਹੜੀ ਹੈਲਪ ਨਹੀਂ ਕਰ ਰਹੀ, ਉਹ ਜੀ ਫਿਰ ਉਹ ਦੁੱਖ ਵਾਲੀ ਗੱਲ ਹੈ ਜੀ, ਕਿਉਂਕਿ ਤੁਸੀਂ ਸਰਕਾਰੀ ਪੋਜੀਸ਼ਨ 'ਤੇ ਖੜ੍ਹੇ ਹੋ, ਪੋਜੀਸ਼ਨ ਤੁਹਾਡੇ ਕੋਲ ਸਾਰੇ ਐਸੈਟ ਹੈਗੇ ਨੇ, ਤੁਹਾਡੇ ਕੋਲ ਸਾਰੇ ਇਕਵਿਪਮੈਂਟ ਹੈਗੇ ਨੇ, ਤੁਹਾਨੂੰ ਅੱਗੇ ਆਉਣਾ ਚਾਹੀਦਾ। ਅਸੀਂ ਤਾਂ ਨਾਲ ਮੋਢੇ ਨਾਲ ਮੋਢੇ ਜੋੜ ਕੇ ਖੜ੍ਹ ਜਾਂਗੇ ਜੀ, ਪਰ ਤੁਸੀਂ ਅਗਰ ਇਕਵਿਪਮੈਂਟ ਸਾਨੂੰ ਦੇ ਦਿਓ, ਸਾਡਾ ਥੋੜ੍ਹਾ ਕੰਮ ਹੋਰ ਆਸਾਨ ਹੋ ਸਕਦਾ ਜੀ।
ਵੀਰੇ, ਪੰਜਾਬ ਦੇ ਵਿੱਚ ਨਾ ਹੋਰ ਵੀ ਬਹੁਤ ਸੰਸਥਾਵਾਂ ਨੇ ਹਨਾ, ਜਿਨ੍ਹਾਂ ਵੱਲੋਂ ਹੈਲਪ ਕੀਤੀ ਜਾ ਰਹੀ ਹੈ। ਤੁਸੀਂ ਛੋਟੀਆਂ-ਛੋਟੀਆਂ ਉਮਰਾਂ ਦੇ ਹੋ ਹਨਾ, ਤੁਹਾਨੂੰ ਕਿਵੇਂ ਲੱਗਿਆ ਵੀ ਸਾਨੂੰ ਪੰਜਾਬ ਦੇ ਨਾਲ ਖੜਨਾ ਚਾਹੀਦਾ ਇਸ ਮਾਰ ਦੇ ਵਿੱਚ?
ਸਰ, ਪਿਛਲੇ ਦੋ ਵਾਰੀ, ਜਿੰਨੇ ਵਾਰੀ ਪੰਜਾਬ 'ਚ ਹੜ੍ਹ ਆਏ ਨੇ, ਦੋ ਹਜ਼ਾਰ ਤੇਈ 'ਚ ਸਾਡੀ ਐਨ ਜੀ ਓ ਉਦੋਂ ਵੀ ਖੜੀ ਸੀਗੀ। ਅਸੀਂ ਉਦੋਂ ਵੀ ਪਟਿਆਲਾ, ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ ਵਾਲੀ ਸਾਈਡ ਤੇ ਸਾਰੀ ਹੈਲਪ ਕੀਤੀ ਹੈ। ਇਸ ਟਾਈਮ ਸਾਡੀ ਔਨ ਗਰਾਊਂਡ ਤਿੰਨ ਟੀਮਾਂ ਚੱਲ ਰਹੀਆਂ ਨੇ, ਅਜਨਾਲੇ, ਫਾਜ਼ਿਲਕੇ ਅਸੀਂ ਪਹੁੰਚੇ ਹਾਂ ਤੇ ਗੁਰਦਾਸਪੁਰ ਤੇ ਹਰੀਕੇ ਪਤਨ ਵੀ ਸਾਡੀ ਟੀਮ ਚੱਲ ਰਹੀ ਹੈ। ਸਰ, the thing is ਕਿ ਅਸੀਂ ਆਹ ਦੇਖ ਰਹੇ ਹਾਂ ਕਿ ਇੰਨਾ ਜ਼ਿਆਦਾ ਪਾਣੀ ਖੜਾ, ਬਟ ਜੋ ਹੈ ਸਰ, ਅਸੀਂ ਯੂਥ ਆ ਨਾ ਪੰਜਾਬ ਦਾ, ਜੇ ਅਸੀਂ ਨਹੀਂ ਅੱਗੇ ਆਵਾਂਗੇ, ਸਾਡੇ ਨਾਲ ਇੰਨਾ ਯੂਥ ਖੜਾ ਹੈ ਪਿੰਡਾਂ ਦਾ ਤੇ ਸਾਡੇ ਨਾਲ ਉਹ ਕੰਮ ਕਰ ਰਹੇ ਨੇ। ਅਸੀਂ ਯੂਥ ਅੱਗੇ ਆ ਰਹੇ ਹਾਂ, ਜੋ ਐਨਰਜੀ ਸਾਡੇ 'ਚ ਹੈ ਅਸੀਂ ਉਹ ਇੱਥੇ ਵਧੀਆ ਜਗ੍ਹਾ ਲਾ ਰਹੇ ਹਾਂ ਕਿ ਲੋਕਾਂ ਨੂੰ ਕੱਢਿਆ ਜਾਵੇ। ਸਰ, ਸਾਡਾ ਪੰਜਾਬ ਹੈ, ਅਗਰ ਅਸੀਂ ਪੰਜਾਬ ਲਈ ਨਹੀਂ ਖੜਾਂਗੇ, ਹੋਰ ਕੌਣ ਖੜੂਗਾ?
ਤੇ ਬਾਈ, ਇਧਰਲੇ ਏਰੀਏ ਦੇ ਵਿੱਚ ਬਹੁਤ ਘੱਟ ਜਿਹੜੇ ਲੋਕ ਨੇ ਉਹ ਆਏ ਨੇ ਹੈਲਪ ਕਰਨ ਵਾਸਤੇ, ਕਿਉਂਕਿ ਸਾਰੇ ਉਹ ਦੂਜੇ ਏਰੀਆ ਦੇ ਵਿੱਚ ਨੇ ਜਿੱਧਰ ਸਿੰਗਰ ਨੇ ਜਿਹੜੇ ਉਹ ਫਿਰ ਰਹੇ ਨੇ ਹਨਾ, ਸਾਰੇ ਉਹਨਾਂ ਦੇ ਪਿੱਛੇ ਫਿਰ ਰਹੇ ਨੇ। ਉਹਨਾਂ ਲੋਕਾਂ ਨੂੰ ਕੁਝ ਜਿਹੜੀ ਅਪੀਲ ਕਰਨਾ ਚਾਹੋਗੇ ਵੀ ਇੱਥੇ ਵੀ ਜਿਹੜੇ ਲੋਕ ਵੱਸਦੇ ਨੇ?
ਸਰ, ਦੱਸਿਆ ਜਾਵੇ, ਜਿਹੜੀ ਸਾਡੀ ਦੋ ਬੋਟਸ ਆ ਰਹੀਆਂ ਨੇ, ਇੱਕ ਬੋਟ ਸਾਨੂੰ ਕਰਨ ਔਜਲੇ ਸਰ ਨੇ ਭੇਜੀ ਹੈ। ਉਹਨਾਂ ਦਾ ਸਾਨੂੰ ਟੈਕਸਟ ਆਇਆ ਸੀਗਾ ਕਿ ਅਸੀਂ ਤੁਹਾਨੂੰ ਹੈਲਪ ਕਰਨਾ ਚਾਹੁੰਦੇ ਹਾਂ ਵੀਰ, ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ, ਤੇ ਉਹਨਾਂ ਨੇ ਸਾਨੂੰ ਬੋਟ ਭੇਜੀ ਹੈ। ਇੱਕ ਬੋਟ ਸਾਨੂੰ ਪੰਜਾਬੀ ਪ੍ਰੋਡਿਊਸਰ ਬੰਟੀ ਬੈਂਸ ਨੇ ਭੇਜੀ ਹੈ। ਸਰ, ਸਾਰੇ ਸਿੰਗਰ ਉੱਥੇ ਖੜੇ ਨੇ, ਬਟ the thing is ਕਿ ਸਾਰੀਆਂ ਟੀਮਾਂ ਕੰਮ ਕਰ ਰਹੀਆਂ ਨੇ, ਸਾਰੇ ਇਕੱਠੇ ਮਿਲ ਕੇ ਕੰਮ ਕਰ ਰਹੇ ਹਾਂ। ਕੋਈ ਇੱਕ ਬੰਦਾ ਇੰਨੇ ਹੜ੍ਹ ਨਹੀਂ ਬਚਾ ਸਕਦਾ। ਇੱਥੇ ਕਈ ਪਿੰਡ ਨੇ, ਸਾਨੂੰ ਪਤਾ ਲੱਗ ਰਿਹਾ ਉੱਥੇ ਰੋਟੀ ਵੀ ਨਹੀਂ ਪਹੁੰਚੀ, ਅੱਜ ਉਹਦੇ ਤਿੰਨ ਤਿੰਨ ਦਿਨ ਬਾਅਦ ਰੋਟੀ ਪਹੁੰਚੀ ਹੈ। ਸਾਡੀ ਪੂਰੇ ਜ਼ੋਰ ਰਹੂਗਾ, ਅਸੀਂ ਸਾਰਿਆਂ ਨਾਲ ਮਿਲ ਕੇ, ਸਭ ਮਿਲ ਕੇ ਉੱਥੇ ਪਹਿਲੇ ਰੋਟੀ ਪਹੁੰਚਾਈਏ, ਪਸ਼ੂਆਂ ਨੂੰ ਚਾਰਾ ਪਹੁੰਚਾਈਏ, ਐਂਡ ਮੈਕਸ ਟੂ ਮੈਕਸ ਜਿੰਨਾ ਅਸੀਂ ਕਰ ਸਕਦੇ ਹਾਂ, ਸਾਰਾ ਕੁਝ ਕਰਾਂਗੇ।
ਬਾਈ, ਉਹ ਕਹਿੰਦੇ ਵੀ ਲੋਕ ਕਹਿੰਦੇ ਵੀ ਅਸੀਂ ਉੱਥੇ ਜਿਹੜੇ ਫਸੇ ਹੋਏ ਨੇ ਨਾ ਲੋਕ, ਉਹਨਾਂ ਦੇ ਵਿੱਚ ਕੁਝ ਬਿਮਾਰ ਵੀ ਨੇ। ਕਹਿੰਦੇ ਸਾਡੇ ਕੋਲ ਕੋਲ ਨਾ ਡਾਕਟਰ ਦੀਆਂ ਟੀਮਾਂ ਨਹੀਂ ਪਹੁੰਚਦੀਆਂ, ਜਿਹੜੇ ਡਾਕਟਰ ਨੇ ਇੱਥੇ ਬੰਨ ਤੇ ਬੈਠੇ ਨੇ, ਵੀ ਉਹ ਤੁਸੀਂ ਮੈਡੀਸਿਨ ਦਾ ਵੀ ਕੁਝ ਹੱਲ ਕਰੋ?
ਹਾਂਜੀ ਸਰ, ਅਸੀਂ ਮੈਡੀਕਲ, ਸਾਡੀ ਟੀਮਸ ਆਊਗੀਆਂ, ਅਸੀਂ ਮੈਡੀਸਿਨਸ ਵੀ ਪਹੁੰਚਾਵਾਂਗੇ। ਪਲੱਸ ਸਿਰਫ ਹੁਣ ਨਹੀਂ, ਜਦੋਂ ਹੜ੍ਹ ਥੱਲੇ ਚੱਲ ਜਾਣਗੇ, ਜਦੋਂ ਪਾਣੀ ਘਟੇਗਾ, ਜਦੋਂ ਪਾਣੀ ਖਤਮ ਹੋ ਜਾਏਗਾ, ਜਦੋਂ ਪਾਣੀ ਖੜ ਜਾਏਗਾ ਨਾ, ਉਦੋਂ ਬਿਮਾਰੀਆਂ ਹੋਰ ਫੈਲਣਗੀਆਂ। ਤੇ ਸਾਡੀ ਹੋਰ ਜਿਵੇਂ ਤਿੰਨ ਟੀਮਸ ਔਨ ਗਰਾਊਂਡ ਕੰਮ ਕਰ ਰਹੀਆਂ ਨੇ, ਸਾਡੀਆਂ ਹੋਰ ਟੀਮਾਂ ਘਰੇ ਬਹਿ ਕੇ ਵੀ ਕੰਮ ਕਰ ਰਹੀਆਂ ਨੇ, ਲੁਧਿਆਣੇ ਵੀ ਕੰਮ ਕਰ ਰਹੀਆਂ ਨੇ, ਮੈਡੀਕਲ ਕੈਂਪਸ ਲਗਾ ਰਹੀਆਂ ਨੇ ਕਿ ਮੈਡੀਸਿਨਸ ਇਕੱਠੀਆਂ ਕਰੀਏ।
ਤੇ ਉਸ ਤੋਂ ਬਾਅਦ ਸਾਡੀਆਂ ਹਰ ਜਗ੍ਹਾ ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਜਗ੍ਹਾ ਹੋਣਗੀਆਂ, ਉੱਥੇ ਸਾਡੀ ਮੈਡੀਸਿਨ ਵਾਲੀ ਟੀਮ ਪਹੁੰਚੂਗੀ। ਉੱਥੇ ਨਾਲ ਸਾਡੇ ਐਮ ਬੀ ਬੀ ਐਸ doctors ਆਉਣਗੇ, ਐਂਬੂਲੈਂਸਿਸ ਆਉਣਗੀਆਂ, ਜਿਨ੍ਹਾਂ ਨੂੰ ਜੋ ਪ੍ਰੋਬਲਮਸ ਹੋਣਗੀਆਂ ਉਹਨਾਂ ਦਾ ਇਲਾਜ ਕੀਤਾ ਜਾਊਗਾ। ਪਲੱਸ ਹੁਣ ਵੀ ਜਿਨ੍ਹਾਂ ਨੂੰ ਮੈਡੀਸਿਨਸ ਦੀ ਲੋੜ ਹੋਣਗੀਆਂ, ਅਸੀਂ ਨਾਲ ਲੈ ਕੇ ਜਾਵਾਂਗੇ।
ਤਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੇ ਨੌਜਵਾਨ ਨੇ ਨਾ, ਇਹਨਾਂ ਦਾ ਕੋਈ ਵੀ ਦੇਣਾ ਉਹ ਨਹੀਂ ਦੇ ਸਕਦਾ, ਕਿਉਂਕਿ ਇਸ ਔਖੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਜੋ ਬੰਦਾ ਖੜਦਾ ਨਾ, ਉਹਦਾ ਸਾਰੀ ਉਮਰ ਹੈ ਸਾਨ ਹੈ ਜਿਹੜਾ ਇਹ ਲੋਕ ਨਹੀਂ ਭੁੱਲਦੇ, ਕਿਉਂਕਿ ਇੰਨੀ ਮੁਸ਼ਕਲ ਘੜੀ ਹੈ। ਤਾਂ ਤੁਸੀਂ ਮੇਰੇ ਪਿੱਛੇ ਵੀ ਦੇਖ ਸਕਦੇ ਹੋ, ਦੂਰ ਦੂਰ ਤੱਕ ਜਿਹੜਾ ਪਾਣੀ ਹੈ, ਇੱਥੇ ਜਿਹੜੇ ਪਿੰਡ ਨੇ ਨਾ, ਪਿੰਡਾਂ ਦੇ ਪਿੰਡ ਡੁੱਬੇ ਹੋਏ ਨੇ, ਉੱਥੇ ਜਿੰਨੇ ਪਸ਼ੂ ਨੇ ਉਹ ਵੀ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਤਾਂ ਇਹਨਾਂ ਲੋਕਾਂ ਦੀ ਹੈਲਪ ਦੇ ਸਦਕਾ ਉਹ ਲੋਕ ਨੇ ਜਿਹੜੇ ਉਹ ਬਚ ਸਕਦੇ ਨੇ। ਤਾਂ ਮੇਰੀ ਵੀ ਪੰਜਾਬ ਦੇ ਯੂਥ ਨੂੰ ਇੱਕ ਬੇਨਤੀ ਹੈ ਵੀ ਭਾਈ ਆਓ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਲੋਕ ਮੁਸੀਬਤ ਦੇ ਵਿੱਚ ਫਸੇ ਹੋਏ ਨੇ ਉਹਨਾਂ ਦੀ ਹੈਲਪ ਕਰੋ, ਉਹਨਾਂ ਦੀ ਮਦਦ ਕਰੋ, ਤਾਂ ਜੋ ਪੰਜਾਬ ਦੇ ਵਿੱਚ ਕੋਈ ਵੀ ਹੈ ਜਿਹੜਾ ਘਰ ਉਹ ਭੁੱਖਾ ਨਾ ਸੋ ਸਕੇ। ਤੇ ਇਸ ਔਖੀ ਘੜੀ ਦੇ ਵਿੱਚ ਆਪਾਂ ਹੀ ਇਹਨਾਂ ਪੰਜਾਬੀਆਂ ਦੇ ਨਾਲ ਖੜ ਸਕਦੇ ਹਾਂ, ਤਾਂ ਜੋ ਇਹਨਾਂ ਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਨਾ ਕਰਨਾ ਪਵੇ।